ਜ਼ਿਲ੍ਹਾ ਗੁਰਦਾਸਪੁਰ ਦੇ ਦਾਰੋਗਲਾ ਪਿੰਡ ਵਿੱਚ ਬਿਜਲੀ ਵਿਭਾਗ ਦੇ ਮੁਲਾਜ਼ਮ ਅਜੀਤ ਸਿੰਘ ਦੇ ਘਰ ਸਾਲ ਉੱਨੀ ਸੌ ਪੈਂਹਠ ਵਿੱਚ ਜਨਮੀ ਸੀ ਇੱਕ ਲੜਕੀ, ਜਿਸ ਦਾ ਨਾਮ ਰੱਖਿਆ ਗਿਆ ਸੀ ਗੁੜੀਆ ਉਰਫ ਸੁਖਵਿੰਦਰ ਕੌਰ, ਜਿਸ ਨੂੰ ਪਿਆਰ ਨਾਲ ਬੇਬੋ ਵੀ ਆਖਦੇ ਸੀ। ਉਸ ਨੇ ਆਪਣੇ ਪਿੰਡ ਦੇ ਹੀ ਸਕੂਲ ਵਿੱਚ ਵਿੱਦਿਆ ਪ੍ਰਾਪਤ ਕੀਤੀ ਸੀ। ਸੁਖਵਿੰਦਰ ਕੌਰ ਦਾ ਵਿਆਹ ਸਿਰਫ ਸਤਾਰਾਂ ਸਾਲ ਦੀ ਉਮਰ ਵਿੱਚ ਮੁਕੇਰੀਆ ਦੇ ਮਨਮੋਹਨ ਸਿੰਘ ਨਾਲ ਕਰ ਦਿੱਤਾ ਗਿਆ ਸੀ, ਜੋ ਕਿ ਆਪਣੇ ਭਰਾ ਦੇ ਨਾਲ ਹਲਵਾਈ ਦੀ ਦੁਕਾਨ ਤੇ ਕੰਮ ਕਰਦਾ ਸੀ। ਵਿਆਹ ਤੋਂ ਬਾਅਦ ਮਨਮੋਹਨ ਸਿੰਘ ਵੱਲੋਂ ਦੁਕਾਨ ਤੋਂ ਕੰਮ ਛੱਡ ਦੇਣ ਕਰਕੇ ਘਰੇਲੂ ਹਾਲਤ ਬਹੁਤ ਹੀ ਖਸਤਾ ਹੋ ਗਈ ਸੀ, ਜਿਸ ਕਰਕੇ ਸੁਖਵਿੰਦਰ ਕੌਰ ਨੇ ਸਿਲਾਈ ਦਾ ਕੰਮ ਘਰ ਵਿੱਚ ਹੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਸ਼ੁਰੂ ਕੀਤਾ। ਇਸ ਦੌਰਾਨ ਉਹਨਾਂ ਦੇ ਦੋ ਲੜਕੇ ਪੈਦਾ ਹੋਏ ਤੇ ਉਸ ਦਾ ਪਤੀ ਕਮਾਈ ਕਰਨ ਲਈ ਦੋਹਾ ਕਤਰ ਚਲਾ ਗਿਆ। ਵਿਆਹ ਦੇ ਚਾਰ ਸਾਲ ਬੀਤ ਜਾਣ ਮਗਰੋਂ ਸੁਖਵਿੰਦਰ ਕੌਰ ਮੁਕੇਰੀਆ ਦੇ ਹੀ ਮਹੰਤ ਪਰਮਹੰਸ ਜੀ ਦੀ ਸ਼ਰਨ ਵਿੱਚ ਚਲੀ ਗਈ, ਜਿੱਥੇ ਉਸਨੇ ਕਰੀਬਨ ਛੇ ਮਹੀਨੇ ਰਹਿ ਕੇ ਸਿੱਖਿਆ ਪ੍ਰਾਪਤ ਕੀਤੀ, ਜਿਸ ਤੋਂ ਬਾਅਦ ਮਹੰਤ ਸ਼੍ਰੀ ਪਰਮਹੰਸ ਜੀ ਨੇ ਸੁਖਵਿੰਦਰ ਕੌਰ ਦਾ ਨਾਮ ਬਦਲ ਕੇ ਰਾਧੇ ਮਾਂ ਰੱਖ ਦਿੱਤਾ। ਜਿੱਥੇ ਦੇ ਮੌਜੂਦਾ ਮਹੰਤ ਬਲਦੇਵ ਦਾਸ ਨੇ ਅਦਾਰਾ Tehlka Punjab Tv ਨੂੰ ਜਾਣਕਾਰੀ ਦਿੰਦੇ ਦੱਸਿਆ ਕਿ
तो गुरु जी ने दिया है इनको, सबका भला चाहती है और सबको प्रेम का आशीर्वाद देना चाहती है। तो, तो लोग प्रेम का मूर्त राधे जी हैं, तो उनको राधे राधे नाम गुरु जी ने दिया है।
ਹੁਣ ਰਾਧੇ ਮਾਂ ਸਾਦਗੀ ਦੀ ਮੂਰਤ ਬਣ ਗਈ ਸੀ। ਉਹ ਕੋਈ ਵੀ ਸ਼ਿੰਗਾਰ ਵਗੈਰਾ ਨਹੀਂ ਕਰਦੀ ਸੀ, ਪਰ ਉਹ ਪੁੱਛਾਂ ਦੇਣ ਦਾ ਕੰਮ ਕਰਨ ਲੱਗ ਪਈ ਸੀ। ਇੱਕ ਸਮਾਗਮ ਦੌਰਾਨ ਉਸ ਦੀ ਮੁਲਾਕਾਤ ਮੁੰਬਈ ਦੇ ਵਪਾਰੀ ਐਮ ਐਮ ਗੁਪਤਾ ਪਰਿਵਾਰ ਨਾਲ ਹੋਈ ਤੇ ਰਾਧੇ ਮਾਂ ਨੂੰ ਬਹੁਤ ਹੀ ਚਮਤਕਾਰੀ ਦੱਸਿਆ ਗਿਆ, ਜਿਸ ਤੋਂ ਪ੍ਰਭਾਵਿਤ ਹੋ ਕੇ ਗੁਪਤਾ ਪਰਿਵਾਰ ਉਸ ਨੂੰ ਮੁੰਬਈ ਸਥਿਤ ਆਪਣੇ ਨੰਦ ਨੰਦਨ ਨਿਵਾਸ ਵਿੱਚ ਲੈ ਗਏ, ਜੋ ਅੱਜ ਰਾਧੇ ਭਵਨ ਦੇ ਨਾਮ ਨਾਲ ਮਸ਼ਹੂਰ ਹੈ। ਇਸ ਦੌਰਾਨ ਰਾਧੇ ਮਾਂ ਨੂੰ ਦੇਖਦੇ ਹੀ ਦੇਖਦੇ ਗਰੀਬੀ ਅਤੇ ਸਾਦਗੀ ਨੂੰ ਸਲਾਮ ਕਰ ਦਿੱਤੀ ਤੇ ਫਿਰ ਉਸ ਦੇ ਸਰੀਰ ਤੇ ਦਿਖਾਈ ਦੇਣ ਲੱਗੇ ਅਨਮੋਲ ਗਹਿਣੇ, ਅੱਖਾਂ ਨੂੰ ਚਮਕਾ ਦੇਣ ਵਾਲਾ ਮੇਕਅਪ ਅਤੇ ਚਮਕਦੀਆਂ ਲਾਈਟਾਂ ਨਾਲ ਸਜੀ ਹੋਈ ਸਟੇਜ। ਇਸ ਦੇ ਨਾਲ ਹੀ ਫਿਰ ਉਸ ਦੀ ਐਂਟਰੀ ਵੀ ਅਜਿਹੀ ਹੋਣ ਲੱਗ ਪਈ ਜਿਵੇਂ ਉਹ ਚੰਦ ਤੋਂ ਉਤਰੀ ਹੋਵੇ। ਉਸ ਦੇ ਨਾਮ ਨਾਲ ਹੋਣ ਵਾਲੇ ਜਗਰਾਤਿਆਂ ਵਿੱਚ ਅਕਸਰ ਹੀ ਫਿਲਮੀ ਕਲਾਕਾਰਾਂ ਅਤੇ ਗਾਇਕਾਂ ਦੀ ਭੀੜ ਲੱਗੀ ਰਹਿੰਦੀ ਸੀ। ਹੁਣ ਉਸੇ ਹੀ ਐਮ ਐਮ ਗੁਪਤਾ ਪਰਿਵਾਰ ਦੀ ਬਹੂ ਨਿੱਕੀ ਨਕੁਲ ਗੁਪਤਾ ਨੇ ਆਪਣੇ ਸਹੁਰੇ ਪਰਿਵਾਰ ਦੇ ਨਾਲ ਨਾਲ ਰਾਧੇ ਮਾਂ ਦੇ ਖਿਲਾਫ ਵੀ ਦਾਜ ਦਹੇਜ ਅਤੇ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਦਰਜ ਕਰਵਾਇਆ ਹੈ। ਇਸ ਦੇ ਨਾਲ ਹੀ ਸਤਸੰਗ ਦੌਰਾਨ ਅਸ਼ਲੀਲਤਾ ਫੈਲਾਉਣ ਦੇ ਗੰਭੀਰ ਦੋਸ਼ ਲਗਾਉਂਦੇ ਹੋਏ ਇੱਕ ਐਡ ਐਡਵੋਕੇਟ ਫਾਗੁਣੀ ਬ੍ਰਹਮਭੱਟ ਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਰਾਧੇ ਮਾਂ ਦੀਆਂ ਮੁਸੀਬਤਾਂ ਉਸ ਸਮੇਂ ਹੋਰ ਵੱਧ ਗਈਆਂ ਜਦ ਫਗਵਾੜੇ ਦੇ ਸਾਬਕਾ ਭਾਜਪਾ ਆਗੂ ਸੁਰਿੰਦਰ ਮਿੱਤਲ ਨੇ ਰਾਧੇ ਮਾਂ ਦੀਆਂ ਕੁਝ ਅਜਿਹੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ, ਜਿਸ ਵਿੱਚ ਉਹਨਾਂ ਦਾਅਵਾ ਕੀਤਾ ਹੈ ਕਿ ਰਾਧੇ ਮਾਂ ਆਪਣੇ ਭਰਾ ਦੇ ਵਿਆਹ ਸਮਾਗਮ ਵਿੱਚ ਚਿਕਨ ਖਾ ਰਹੀ ਹੈ। ਇਸ ਦੇ ਨਾਲ ਹੀ ਮੋਬਾਈਲ ਦੀ ਰਿਕਾਰਡਿੰਗ ਵੀ ਵਾਇਰਲ ਕਰ ਦਿੱਤੀ ਹੈ, ਜਿਸ ਵਿੱਚ ਉਹ ਸੁਰਿੰਦਰ ਮਿੱਤਲ ਨੂੰ ਪਟਾਉਣ ਲਈ ਕਾਫੀ ਹੱਦ ਤੱਕ ਗਿਰੀਆਂ ਹੋਈਆਂ ਗੱਲਾਂ ਕਰ ਰਹੀ ਹੈ। ਇਸ ਦੇ ਨਾਲ ਹੀ ਇੱਕ ਟੀਵੀ ਕਲਾਕਾਰ ਰਾਹੁਲ ਮਹਾਜਨ ਨੇ ਰਾਧੇ ਮਾਂ ਦੀਆਂ ਮਿਨੀ ਸਕਰਟ ਤੇ ਜੀਨਸ ਵਾਲੀਆਂ ਅਸ਼ਲੀਲ ਫੋਟੋਆਂ ਨਾਲ-ਨਾਲ ਇੱਕ ਵੀਡੀਓ ਵੀ ਵਾਇਰਲ ਕੀਤੀ ਹੈ, ਜਿਸ ਵਿੱਚ ਇੱਕ ਫਿਲਮੀ ਗੀਤ ਦੀਆਂ ਧੁਨਾਂ ਤੇ ਆਪਣੇ ਘਰ ਦੇ ਵਿਹੜੇ ਵਿੱਚ ਨੱਚਦੀ ਟੱਪਦੀ ਦਿਖਾਈ ਦੇ ਰਹੀ ਹੈ।
एक तेरे भरोसे जी दौड़ते हुए सब बैठी हूँ भूल के, एक तेरे भरोसे पे सब बैठी हूँ भूल के, यूं ही उम्र गुजर जाए, तेरे साथ गुजर जाए।
ਇਹ ਸਾਰਾ ਸੱਚ ਸਾਹਮਣੇ ਆਉਣ ਤੋਂ ਬਾਅਦ ਰਾਧੇ ਮਾਂ ਅੱਗੇ ਕਾਫੀ ਮੁਸੀਬਤਾਂ ਦਾ ਪਹਾੜ ਖੜ੍ਹਾ ਹੋ ਗਿਆ ਹੈ ਤੇ ਉਸ ਦੀ ਗ੍ਰਿਫਤਾਰੀ ਦੇ ਆਸਾਰ ਵੀ ਵੱਧਦੇ ਜਾ ਰਹੇ ਹਨ। ਇਹ ਸਾਰਾ ਸੱਚ ਸਾਹਮਣੇ ਆਉਣ ਤੋਂ ਬਾਅਦ ਰਾਧੇ ਮਾਂ ਦਾ ਸਪਸ਼ਟੀਕਰਨ ਲੈਣ ਲਈ ਉਸ ਦੇ ਬੋਰੀਵਲੀ ਸਥਿਤ ਭਵਨ ਦਾ ਦੌਰਾ ਕੀਤਾ ਤਾਂ ਅੱਗਿਓਂ ਬੰਦ ਦਰਵਾਜ਼ੇ ਹੀ ਦੱਸਿਆ ਗਿਆ ਕਿ ਗੁਪਤਾ ਪਰਿਵਾਰ ਤੇ ਰਾਧੇ ਮਾਂ ਦਿੱਲੀ ਗਏ ਹੋਏ ਹਨ। ਕਿਸੇ ਸਮੇਂ ਰਾਧੇ ਮਾਂ ਦੀ ਖੂਬ ਪ੍ਰਸ਼ੰਸਾ ਕਰਨ ਵਾਲੀ ਨਾਮਵਰ ਗਾਇਕ ਕਲਾਕਾਰ ਡੋਲੀ ਬਿੰਦਰਾ ਨਾਲ ਗੱਲਬਾਤ ਕਰਨ ਤੇ ਉਹਨਾਂ ਟਾਲ ਮਟੋਲ ਜਿਹੇ ਜਵਾਬ ਦਿੰਦੇ ਕਿਹਾ ਕਿ
जो लोग बोलते हैं उनको बोलिए बात करने के लिए। और जो देखिए, कहीं ना कहीं कुछ ना कुछ तो होगा जिंदगी में, क्या है क्या नहीं, वो मुझे इसके बारे में बात नहीं करनी।
लेकिन आप कुछ कहेंगे कि होता है नहीं होता ये?
I don't want to discuss that particular woman, I don't want to discuss that woman.
लेकिन कई सारे लेकिन कई कई सारे लोग हैं जो वहां जाते हैं, आपका चेहरा या फिल्म स्टार्स का चेहरा देख के लोग वहां जाते हैं, तो आ,
या मैं आपके इस बात से यकीन कर रही हूँ कि क्या हो जाता है, हम सेलिब्रिटीज़ की वजह से इनकी दुकानें चालू रहती हैं और क्या हो जाता है, हम सेलिब्रिटीज़ को, आम जनता जो भोली भाली जनता होती है जो कैरिड अवे हो जाती है लाइफ में, ये असलियत है, ये नहीं होना चाहिए। हाँ, पर ये बात है, पर हम लोग हमारे को भी थोड़ा सा होमवर्क करके जाना चाहिए, ये बात में मैं आपकी वाकिफ हूँ, मैं आप मैं समझ रही हूँ आपकी बात।
यानी यानी वो यानी फर्जी चीजें हो रही थी, राधे माँ एक फर्जी व्यक्ति है ऐसा कह रही हैं।
देखिए, मैं कोई इसमें कोई लेबल वेबल तो लगा नहीं सकती कौन क्या है, पर यह है कि मैं नहीं जाती हूँ, इससे बड़ा सबूत मैं आपको और क्या बताऊं, मैं नहीं जाती हूँ।
लेकिन आपने जो देखा है उसको।
डॉली बिंद्रा भी मान रही हैं कि राधे मां धर्म की दुकान चला रही हैं, हालांकि वो इस पर ज्यादा बात नहीं करना चाहती।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੀ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ YouTube ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਆਪਣੇ ਆਪ ਪਹੁੰਚਦੀਆਂ ਰਹਿਣਗੀਆਂ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਆਪਣਾ ਇੱਕ ਸਬਸਕ੍ਰਾਈਬ ਜ਼ਰੂਰ ਦੇਵੋਗੇ। ਇਸੇ ਹੀ ਆਸ ਨਾਲ ਅਦਾਰਾ ਤਹਿਲਕਾ ਪੰਜਾਬ ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ।